ਭਾਰਤੀ ਕਿਸਾਨ ਯੂਨੀਅਨ ਦੇਸ਼ ਭਰ ਦੇ ਕਿਸਾਨੋ, ਦੇਸ਼ ਭਰ ਦੇ ਕਿਸਾਨੋ,
ਜਿੰਦਾਬਾਦ। ਏਕ ਹੋ ਜਾਓ। ਏਕ ਹੋ ਜਾਓ।
ਭਾਰਤੀ ਕਿਸਾਨ ਯੂਨੀਅਨ ਮਾਨ ਵੱਲੋਂ ਆਪਣੀ ਇਕਾਈ ਦੀ ਇੱਕ ਮੀਟਿੰਗ ਇੱਕ ਨਿੱਜੀ ਪੈਲੇਸ ਵਿੱਚ ਰੱਖੀ ਗਈ। ਦੱਸ ਦਈਏ ਕਿ ਇਸ ਰੱਖੀ ਗਈ ਭਾਰਤੀ ਕਿਸਾਨ ਮਾਨ ਇਕਾਈ ਦੀ ਇਸ ਮੀਟਿੰਗ ਦੇ ਵਿੱਚ ਸੂਬਾ ਪ੍ਰਧਾਨ ਭੁਪਿੰਦਰ ਸਿੰਘ ਮਾਨ ਜਿੱਥੇ ਪਹੁੰਚੇ, ਉੱਥੇ ਹੀ ਵੱਖੋ-ਵੱਖ ਜ਼ਿਲ੍ਹਿਆਂ ਦੇ ਸਾਰੇ ਇਸ ਕਿਸਾਨ ਯੂਨੀਅਨ ਦੇ ਪ੍ਰਧਾਨ ਪਹੁੰਚੇ ਤੇ ਆਗੂਆਂ ਨੇ ਵੀ ਆਪਣੀ ਹਾਜ਼ਰੀ ਲਗਵਾਈ। ਇੰਨਾ ਹੀ ਨਹੀਂ, ਬਲਕਿ ਮਲੇਰਕੋਟਲਾ ਜ਼ਿਲ੍ਹੇ ਦਾ ਪ੍ਰਧਾਨ ਵੀ ਇੱਕ ਨੌਜਵਾਨ ਨੂੰ ਲਗਾਇਆ ਗਿਆ। ਇਸ ਮੌਕੇ ਪ੍ਰਧਾਨ ਭੁਪਿੰਦਰ ਸਿੰਘ ਮਾਨ ਨੇ ਦੱਸਿਆ ਕਿ ਇਕਜੁੱਟ ਹੋਣ ਦੀ ਜ਼ਰੂਰਤ ਹੈ ਅਤੇ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੋਂ ਕਿਸਾਨਾਂ ਨੂੰ ਬਹੁਤ ਕੁਝ ਸਿੱਖਣ ਦੀ ਵੀ ਲੋੜ ਹੈ। ਦੱਸਿਆ ਕਿ ਜੇਕਰ ਜਥੇਬੰਦੀਆਂ, ਕਿਸਾਨ ਯੂਨੀਅਨਾਂ ਇਕੱਠੀਆਂ ਨਾ ਹੋਈਆਂ ਤਾਂ ਆਉਣ ਵਾਲੇ ਨਤੀਜੇ ਬੜੇ ਭਿਅੰਕਰ ਹੋਣਗੇ ਅਤੇ ਜੇਕਰ ਹਰ ਕਿਸਾਨ ਆਪਣੀਆਂ ਆਪਣੀਆਂ ਜਾਇਜ਼ ਮੰਗਾਂ ਲੈ ਕੇ ਚੱਲੇਗਾ ਤਾਂ ਹੀ ਕਾਮਯਾਬ ਇਕਜੁੱਟ ਹੋ ਕੇ ਹੋ ਸਕਦਾ ਹੈ। ਜੇਕਰ ਛੋਟੀਆਂ-ਛੋਟੀਆਂ ਗੱਲਾਂ ਨੂੰ ਲੈ ਕੇ ਥਾਂ-ਥਾਂ ਤੇ ਧਰਨੇ ਮੁਜ਼ਾਹਰੇ ਕਿਸਾਨਾਂ ਵੱਲੋਂ ਕੀਤੇ ਗਏ, ਜਿਵੇਂ ਕਿ ਹੁਣ ਅਕਸਰ ਦੇਖਿਆ ਗਿਆ, ਤਾਂ ਲੋਕਾਂ ਦੇ ਮਨਾਂ ਵਿੱਚ ਵੀ ਨਫ਼ਰਤ ਕਿਸਾਨ ਆਗੂਆਂ ਤੇ ਵਰਕਰਾਂ ਤਹਿਤ ਕਾਫੀ ਜ਼ਿਆਦਾ ਫੈਲ ਜਾਏਗੀ, ਕਿਉਂਕਿ ਸਭ ਤੋਂ ਪਹਿਲਾਂ ਸਾਥ ਕਿਸਾਨ ਯੂਨੀਅਨ ਨੂੰ ਲੋਕਾਂ ਦਾ ਚਾਹੀਦਾ ਹੈ। ਪਰ ਜੇ ਲੋਕਾਂ ਨੂੰ ਹੀ ਕਾਫੀ ਹੈਰਾਨ, ਪਰੇਸ਼ਾਨ ਤੇ ਦੁਖੀ ਕਰਨਗੇ, ਫਿਰ ਉਹ ਕਿਵੇਂ ਜਿੱਤ ਸਕਦੇ ਨੇ? ਇਸ ਕਰਕੇ ਕਿਤੇ ਨਾ ਕਿਤੇ ਇਕਜੁੱਟ ਹੋ ਕੇ ਸਾਰੀਆਂ ਯੂਨੀਅਨਾਂ ਨੂੰ ਇੱਕੋ ਪਲੇਟਫਾਰਮ ਤੇ ਆਪਣੀਆਂ ਜਾਇਜ਼ ਮੰਗਾਂ ਲਈ ਲੜਨਾ ਚਾਹੀਦਾ ਹੈ। ਤੇ ਨਾਲ ਹੀ ਕਿਹਾ ਕਿ ਜਿਹੜੇ ਕਿਸਾਨ ਥਾਂ-ਥਾਂ ਤੇ ਕਿਸੇ ਨਿੱਜੀ ਕਾਰੋਬਾਰ ਦੇ ਅੱਗੇ ਮੰਗਾਂ ਨੂੰ ਲੈ ਕੇ ਧਰਨੇ ਪ੍ਰਦਰਸ਼ਨ ਕਰਦੇ ਨੇ, ਉਸ ਨਾਲ ਕਿਸਾਨ ਤਾਂ ਦੁਖੀ ਹੁੰਦੇ ਹੁੰਦੇ ਨੇ, ਆਉਣ ਜਾਣ ਵਾਲੇ ਰਾਹਗੀਰ ਵੀ ਕਾਫੀ ਦੁਖੀ ਹੁੰਦੇ ਨੇ, ਪਰੇਸ਼ਾਨ ਹੁੰਦੇ ਨੇ, ਜਿਸ ਦਾ ਸਾਰਾ ਗੁੱਸਾ ਉਹ ਫਿਰ ਕਿਸਾਨ ਯੂਨੀਅਨ ਤੇ ਕੱਢਦੇ ਨੇ। ਦੱਸ ਦਈਏ ਕਿ ਇਸ ਮੌਕੇ ਮਹਿਮੂਦ ਥਿੰਦ ਮੌਜੂਦ ਸੀ ਤੇ ਹੋਰ ਵੱਖੋ ਵੱਖ ਜ਼ਿਲ੍ਹਿਆਂ ਤੋਂ ਕਿਸਾਨ ਆਗੂ ਤੇ ਜ਼ਿਲ੍ਹਾ ਪ੍ਰਧਾਨ ਵੀ ਇਸ ਮੌਕੇ ਮੌਜੂਦ ਸਨ। ਕੀ ਕਿਹਾ ਇਸ ਮੌਕੇ ਵੱਖੋ ਵੱਖ ਆਗੂਆਂ ਤੇ ਭੁਪਿੰਦਰ ਸਿੰਘ ਮਾਨ ਸੂਬਾ ਪ੍ਰਧਾਨ ਵੱਲੋਂ, ਤਾਂ ਗੱਲਬਾਤ ਕਰਾਉਣੇ ਆ ਭਾਰਤੀ ਕਿਸਾਨ ਯੂਨੀਅਨ ਮਾਨ ਇਕਾਈ ਤੋਂ, ਜੋ ਕਿ ਅਜੋਕੇ ਕਿਸਾਨੀ ਮੁੱਦਿਆਂ ਉੱਤੇ ਗੋਸ਼ਟੀ ਸੰਮੇਲਨ ਦੌਰਾਨ ਇੱਥੇ ਪਹੁੰਚੇ ਹੋਏ ਸਨ। ਤੇ ਕੀ ਵਿਚਾਰਾਂ ਰੱਖੀਆਂ ਤੇ ਕੀ ਗੱਲਾਂ ਕੀਤੀਆਂ, ਕੀ ਫਿਕਰ ਰੱਖੇ ਆਉਣ ਵਾਲੇ ਸਮੇਂ ਨੂੰ ਇਕਜੁੱਟਤਾ ਨੂੰ ਲੈ ਕੇ, ਆਓ ਤੁਹਾਡੀ ਗੱਲ ਕਰਵਾਉਣੇ ਆ।
ਵੱਡਾ ਅੰਦੋਲਨ ਦੋ ਦੋ ਜਗ੍ਹਾ ਤੋਂ, ਕੀ ਮੰਨਦੇ ਹੋ, ਕੀ ਚੀਜ਼ ਦੀ ਘਾਟ ਰਹੀ?
ਨਹੀਂ, ਮੈਂ ਉਹਨੂੰ ਅਸਫਲ ਨਹੀਂ ਕਹਿ ਸਕਦਾ, ਨਾ ਮੈਂ ਕਵਾਂਗਾ, ਨਾ ਅਸਫਲ ਹੈ। ਉਹਦੇ ਕਈ ਕਾਰਨ ਨੇ, ਉਹਦੇ ਚੰਗਿਆਈਆਂ ਵੀ ਨੇ, ਉਹਦੇ 'ਚ ਊਣਤਾਈਆਂ ਵੀ ਨੇ। ਹਰ ਮੁੱਦੇ 'ਚ ਕੋਈ ਚੰਗਿਆਈ ਵੀ ਹੁੰਦੀ ਹੈ, ਕੁਝ ਊਣਤਾਈ ਵੀ ਹੁੰਦੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ।
ਉਸ ਜਿਹਨੂੰ ਤੁਸੀਂ ਐਡਾ ਵੱਡਾ ਅੰਦੋਲਨ ਕਹਿੰਦੇ ਹੋ ਤੇ ਨਾਲ ਇਹ ਕਹਿ ਰਹੇ ਹੋ ਕਿ ਅਸਫਲ ਹੋਇਆ, ਮੈਂ ਸਮਝਦਾ ਕਿ ਨਹੀਂ, ਉਹਦੀ ਸਫਲਤਾ ਕਈ ਪੱਖੋਂ ਤੋਂ ਸੀ, ਲੇਕਿਨ ਜੋ ਮੁੱਦੇ ਸੀਗੇ ਕਿਸਾਨੀ ਦੇ, ਉਹਨਾਂ ਨੂੰ ਹੱਲ ਕਰਨ ਵਿੱਚ ਅੱਜ ਵੀ ਅਸੀਂ ਉਦਾਂ ਹੀ ਤੜਫਦੇ ਪਏ ਹਾਂ ਜਿੱਦਾਂ ਉਸ ਵੇਲੇ ਤੜਫਦੇ ਸੀ। ਅੱਜ ਵੀ ਅਸੀਂ ਤੜਫ ਰਹੇ ਹਾਂ ਕਿ ਸਾਡੀ ਆਰਥਿਕਤਾ ਮਾੜੀ ਆ। ਅੱਜ ਵੀ ਅਸੀਂ ਤੜਫ ਰਹੇ ਹਾਂ, ਸਾਡੇ ਨਿਆਣਿਆਂ ਨੂੰ ਇੱਥੇ ਰੁਜ਼ਗਾਰ ਨਹੀਂ ਮਿਲਦਾ। ਅੱਜ ਵੀ ਅਸੀਂ ਤੜਫ ਰਹੇ ਹਾਂ ਕਿ ਸਾਡੇ ਨਿਆਣੇ ਭੱਜ ਭੱਜ ਕੇ ਸਾਡੇ ਹੱਥੋਂ ਬਾਹਰ ਜਾ ਰਹੇ ਨੇ। ਅੱਜ ਵੀ ਅਸੀਂ ਤੜਫ ਰਹੇ ਹਾਂ, ਇੱਥੇ ਵਿੱਦਿਆ ਹੈ ਨਹੀਂ। ਅੱਜ ਵੀ ਤੜਫ ਰਹੇ ਹਾਂ, ਹਰ ਗੱਲ ਲਈ ਤੜਫ ਰਹੇ ਹਾਂ। ਲੇਕਿਨ ਇਹ ਸਾਰੇ ਕੁਝ ਲਈ ਜਿਹੜਾ ਕੋਈ ਵੀ ਦੇਸ਼ ਹੈ, ਉਸ ਦੇਸ਼ ਵਿੱਚ ਜਿਹੜੇ ਕੋਈ ਵੀ ਕੁਝ ਪੈਦਾ ਕਰਦਾ ਹੈ, ਭਾਵੇਂ ਉਹ ਅੰਨ ਪੈਦਾ ਕਰਦਾ ਹੈ, ਸਰਵਿਸਿਜ਼ ਪੈਦਾ ਕਰਦਾ ਹੈ, ਨੌਕਰੀਆਂ ਪੈਦਾ ਕਰਦਾ ਹੈ, ਭਾਵੇਂ ਉਹ ਗਿਆਨ ਪੈਦਾ ਕਰਦਾ ਹੈ, ਇੰਟੈਲੈਕਟ, ਕੋਈ ਵੀ ਚੀਜ਼ ਜਿਹੜਾ ਪੈਦਾ ਕਰਦਾ ਹੈ ਨਾ, ਉਸ ਪੈਦਾ ਕਰਨ ਵਾਲੇ ਦੀ ਦੇਸ਼ ਨੂੰ ਮਾਣ, ਸਨਮਾਨ, ਇੱਜ਼ਤ ਕਰਨੀ ਬਣਦੀ ਹੈ ਤੇ ਉਹਦਾ ਬਣਦਾ ਹੱਕ ਦੇਣਾ ਬਣਦਾ ਹੈ। ਉਹਨੇ ਆ ਕੇ ਸਤਿ ਸ੍ਰੀ ਅਕਾਲ ਬੁਲਾਈ। ਮੈਂ ਉਹਨੂੰ ਪੁੱਛਿਆ, ਭਈ ਤੁਸੀਂ ਕਿੱਥੋਂ? ਉਹਨੇ ਦੱਸਿਆ ਕਿ ਮੈਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਪੰਜਾਬ ਤੋਂ, ਲੁਧਿਆਣੇ ਤੋਂ PhD ਕਰਕੇ, ਰਿਸਰਚ ਕਰਕੇ ਤੇ ਅੱਗੇ ਆਈ ਹਾਂ। ਤੇ ਮੈਂ ਉਹਨੂੰ ਥੋੜ੍ਹਾ ਜਿਹਾ ਇਸ਼ਾਰਾ ਕਰਕੇ ਆਖਿਆ, ਮੈਂ ਕਿਹਾ ਵੀ ਤੁਸੀਂ ਬੇਟਾ ਕੀ ਕਰੀਏ ਫਿਰ ਤੁਹਾਡਾ? ਸਰ, ਅਸੀਂ ਸੁਸਾਇਟੀ ਤੁਹਾਡੇ ਤੇ ਇੰਨਾ ਖਰਚ ਕਰਦੀ ਹੈ, ਪੜ੍ਹਾਉਣ ਤੇ ਮਿਹਨਤ ਕਰਾਉਂਦੀ ਹੈ, ਤੇ ਤੁਸੀਂ ਬ੍ਰੇਨ ਡਰੇਨ ਕਰਕੇ ਤੇ ਬਾਹਰ ਆ ਜਾਂਦੇ ਹੋ। ਉਹਦਾ ਮੈਨੂੰ ਜਵਾਬ ਸੀ, ਤੁਸੀਂ ਧਿਆਨ ਨਾਲ ਸੁਣਿਓ। ਉਹਦਾ ਮੈਨੂੰ ਜਵਾਬ ਸੀ, ਤੁਹਾਨੂੰ ਬ੍ਰੇਨ ਡਿਕੇ ਪਸੰਦ ਹੈ? ਮਤਲਬ ਇਹ ਹੈ ਕਿ ਤੁਹਾਨੂੰ ਬ੍ਰੇਨ ਦਾ ਗਲਣਾ ਪਸੰਦ ਹੈ? ਮੇਰੇ ਕੋਲ ਕੋਈ ਜਵਾਬ ਨਹੀਂ ਸੀ। ਅੱਜ ਵੀ ਆਹ ਵੇਖੋ, ਮੇਰੇ ਲੂੰ ਕੰਡੇ ਉਹਦੀ ਗੱਲ ਸੋਚ ਕੇ ਤੇ ਲੂੰ ਕੰਡੇ ਖੜ੍ਹੇ ਹੋ ਰਹੇ ਨੇ। ਤੁਹਾਨੂੰ ਇਹ ਬ੍ਰੇਨ ਦਾ ਗਲਣਾ, ਸੜਨਾ ਪਸੰਦ ਹੈ? ਫਿਰ ਉਹਨੇ ਮੈਨੂੰ ਐਕਸਪਲੇਨ ਕੀਤਾ, ਮੈਂ ਇੱਥੇ ਜੀਨਸ ਨਾਲ ਖੇਡ ਰਹੀ ਹਾਂ, ਮੇਰੇ ਖਿਡੌਣੇ ਜੀਨਸ ਨੇ, ਮੈਂ ਉਹਨਾਂ ਨਾਲ ਖੇਡ ਰਹੀ ਹਾਂ। ਕੀ ਤੁਸੀਂ ਮੈਨੂੰ ਜੀਨਸ ਨਾਲ ਖੇਡਣ ਦਾ ਮੌਕਾ ਦੇ ਸਕਦੇ ਹੋ? ਇਹ ਹਾਲਤ ਹੈ ਕਿ ਸਾਡੇ ਬੱਚੇ ਇੱਥੋਂ ਗਿਆਨ ਦੀ ਅੱਗੇ ਜਦੋਂ ਨਹੀਂ ਤੇ ਭੱਜ ਰਹੇ ਨੇ। ਸਾਨੂੰ ਇੱਥੇ ਲੋੜ ਹੈ ਕਿ ਇੱਥੇ ਗਿਆਨ ਵਧੇ, ਇੱਥੇ ਹਾਲਾਤ ਚੰਗੇ ਹੋਣ, ਸਾਡੇ ਬੱਚੇ ਦੁਨੀਆ 'ਚ ਕਿਤੇ ਵੀ ਤਰੱਕੀ ਕਰਨ ਜਾ ਸਕਦੇ ਨੇ, ਲੇਕਿਨ ਹਾਲਾਤ ਨਹੀਂ। ਉਹਨਾਂ ਹਾਲਾਤ ਨੂੰ ਠੀਕ ਕਰਨ ਲਈ ਅਸੀਂ ਕੋਸ਼ਿਸ਼ ਕਰ ਰਹੇ ਹਾਂ।
ਇਕਜੁੱਟ ਹੋਣ ਦੀ ਆਵਾਜ਼ ਆ ਰਹੀ, ਇੱਕ ਦੂਜੇ ਜਥੇਬੰਦੀਆਂ ਨੂੰ ਘੇਰ ਰਹੇ ਨੇ, ਨਾਅਰੇਬਾਜ਼ੀ ਕਰ ਰਹੇ ਨੇ, ਹੋ ਕੀ ਰਿਹਾ? ਇਕਜੁੱਟ ਤਾਂ ਹੋਣੀ ਚਾਹੀਦੀ ਸੀ।
ਦੇਖੋ, ਗੰਭੀਰ ਮੁੱਦਾ ਤੁਸੀਂ ਖੜ੍ਹਾ ਕੀਤਾ ਹੈ ਕਿ ਇਕਜੁੱਟ ਹੋਣੇ ਚਾਹੀਦੇ ਆ, ਕੋਈ ਸ਼ੱਕ ਨਹੀਂ। ਇਕਜੁੱਟ ਅਸੀਂ ਸਾਂ, ਜਥੇਬੰਦੀ ਇਕਜੁੱਟ ਸੀ। ਉਸ ਇਕਜੁੱਟ ਜਥੇਬੰਦੀ ਦੇ ਸਾਡੇ ਇਤਿਹਾਸ ਵਿੱਚ ਬੜੇ ਵਧੀਆ ਵਧੀਆ ਸਾਰੇ ਪੰਜਾਬ ਦੇ ਪ੍ਰਧਾਨ ਸੀ, ਸਰਦਾਰ ਪ੍ਰਤਾਪ ਸਿੰਘ ਕਾਦੀਆਂ ਵਰਗੇ, ਸਰਦਾਰ ਜੰਡੀ ਵਰਗੇ, ਇਸ ਤਰ੍ਹਾਂ ਦੇ ਸਾਰੇ ਸੀਗੇ। ਉਸ ਵੇਲੇ ਇੱਕ ਝੰਡੀ ਲਾ ਕੇ ਜਦੋਂ ਜਾਂਦੇ ਸਨ ਤੇ ਝੰਡੀ ਲਾ ਕੇ ਫਖਰ ਹੁੰਦਾ ਸੀ, ਵਾਹ ਜੀ ਵਾਹ। ਇਸ ਵੇਲੇ ਉਹ ਸਾਰੀਆਂ ਝੰਡੀਆਂ ਨੇ, ਓਪਰਾ ਜਿਹਾ ਲੱਗਦਾ ਕਈ ਵਾਰੀ, ਲੇਕਿਨ ਫਿਰ ਵੀ ਗੱਲ ਤੁਸਾਂ ਦੱਸਿਆ ਵੀ ਇਕਜੁੱਟ ਹੋਣਾ ਚਾਹੀਦਾ, ਇਹਦੇ 'ਚ ਕੋਈ ਸ਼ੱਕ ਨਹੀਂ, ਇਕਜੁੱਟ ਹੋਣਾ ਚਾਹੀਦਾ। ਇਕਜੁੱਟ ਹੋਣ ਲਈ ਸਾਡੇ ਮੁੱਦੇ ਜਿਹੜੇ ਨੇ ਉਹ ਵੀ ਇੱਕ ਡਾਇਰੈਕਸ਼ਨ ਵਿੱਚ ਹੋਣੇ ਚਾਹੀਦੇ ਨੇ। ਜੇ ਸਾਨੂੰ ਪਤਾ ਹੈ ਵੀ ਸਾਡਾ ਸੰਘਰਸ਼ ਕਿੱਧਰ ਨੂੰ ਜਾ ਰਿਹਾ ਹੈ, ਜੇ ਤੇ ਜਿੱਧਰ ਨੂੰ ਸਾਡਾ ਦੋਖੀ ਜਾ ਰਿਹਾ, ਅਸੀਂ ਉਹਦੇ ਮਗਰ ਜਾ ਰਹੇ ਹਾਂ, ਤੇ ਸ਼ਾਇਦ ਸਾਡਾ ਸੰਘਰਸ਼ ਠੀਕ ਚੱਲ ਰਿਹਾ। ਜੇ ਅਸੀਂ ਵੇਖੀਏ ਕਿ ਸਾਡਾ ਦੋਖੀ, ਸਾਡਾ ਧੱਕਾ ਕਰਨ ਵਾਲਾ, ਸਾਡਾ ਵਿਰੋਧੀ, ਜਿਹਦੇ ਨਾਲ ਅਸੀਂ ਇਸ ਤਰ੍ਹਾਂ ਦੀ ਪੀੜਤ ਹਾਂ, ਉਹ ਕਿਸੇ ਹੋਰ ਪਾਸੇ ਜਾ ਰਿਹਾ ਤੇ ਅਸੀਂ ਕਿਸੇ ਹੋਰ ਪਾਸੇ ਜਾ ਰਹੇ ਹਾਂ, ਜਾਂ ਸਾਡੇ ਚੋਂ ਕੁਝ ਇੱਧਰ ਜਾ ਰਹੇ ਨੇ, ਕੁਝ ਉੱਧਰ ਜਾ ਰਹੇ ਨੇ, ਇਹਦੇ ਨਾਲ ਨੁਕਸਾਨ ਤੇ ਮੇਰੇ ਵੀਰ ਹੁੰਦਾ ਹੀ ਹੈ ਨਾ। ਉਹ ਹੋਇਆ ਹੈ ਔਰ ਉਮੀਦ ਕਰਦੇ ਹਾਂ ਕਿ ਇਹ ਠੀਕ ਹੋਏਗਾ। ਅੱਜ ਵੀ ਇਸੇ ਉਮੀਦ ਨਾਲ ਇੱਥੇ ਤੁਹਾਡੇ ਸਾਰਿਆਂ 'ਚ ਇਕੱਠੇ ਹੋਏ ਹਾਂ।
ਸਾਡੀ ਤਾਂ ਇਹੀ ਕਾਮਨਾ ਮੁੱਢ ਤੋਂ ਹੀ ਵੀ ਹੋਣੀ ਇੱਕ ਚਾਹੀਦੀ ਹੈ, ਕਿਉਂਕਿ ਅਸੀਂ ਤਾਂ ਉਸ ਵੇਲੇ ਦੇ ਚੱਲੇ ਹੋਏ ਹਾਂ ਜਦੋਂ ਸ਼ੁਰੂ 'ਚ 1981 'ਚ, ਤੇ ਉਦੋਂ ਇੱਕ ਜਥੇਬੰਦੀ ਸੀਗੀ। ਤੇ ਜਥੇਬੰਦੀ ਬਣਾਉਣ ਦਾ ਮਕਸਦ ਕੀ ਸੀ ਵੀ ਇੱਥੇ ਜਿਣਸਾਂ ਦੇ ਭਾਅ ਨੇ ਜਿਹੜੇ ਸਾਡੇ, ਉਹ ਸਾਨੂੰ ਸਹੀ ਨਹੀਂ ਸੀ ਮਿਲਦੇ। ਜਿਣਸਾਂ ਦੇ ਭਾਅ ਸਹੀ ਨਾ ਮਿਲਣ ਕਾਰਨ ਅਸੀਂ ਕਰਜ਼ਾਈ ਸੀ। ਮੇਨ ਗੱਲਾਂ ਹੀ ਦੋ ਸੀਆਂ ਜਥੇਬੰਦੀ ਦੀਆਂ, ਤੇ ਇੱਕ ਤਾਂ ਸਾਨੂੰ ਭਾਅ ਸਹੀ ਮਿਲਣੇ ਚਾਹੀਦੇ ਨੇ ਸਾਡੀ ਜਿਣਸ ਦਾ, ਤੇ ਇੱਕ ਸਾਡਾ ਕਰਜ਼ਾ ਜਿਹੜਾ ਉਹ ਰਾਈਟ ਆਫ ਹੋਣਾ ਚਾਹੀਦਾ। ਇਸ ਗੱਲ ਨੂੰ ਲੈ ਕੇ ਜਥੇਬੰਦੀ ਲੜਾਈਆਂ ਲੜਦੀ ਆ ਰਹੀ ਤੇ ਦੋ ਵਾਰ ਜੁਰਮਾਨਾ ਹੋ ਗਿਆ, ਉਦੋਂ ਬਾਅਦ ਫਿਰ ਹੋਣ ਲੱਗ ਗਏ, ਕਿਉਂਕਿ ਜਿਹੜੀਆਂ ਸਾਡੀਆਂ ਕੋਰਟਾਂ ਨੇ ਇਹ ਸਰਕਾਰਾਂ ਦੇ ਖਿਲਾਫ ਵੱਡੇ ਫੈਸਲੇ ਨਹੀਂ ਲੈਂਦੀਆਂ। ਹਾਲੇ ਵੀ ਉਹ ਕੇਸ ਪੈਂਡਿੰਗ ਪਿਆ, ਕੁਝ ਸਾਲ ਹੋ ਗਏ। ਮੈਨੂੰ ਤੇ ਮਾਨ ਸਾਹਿਬ ਨੂੰ ਸਾਡੇ ਵਕੀਲ ਨੇ ਬੁਲਾਇਆ ਸੀ ਤੇ ਉਦੋਂ ਉਹ ਕੇਸ ਦੇਖਿਆ ਸੀ ਉਹਨਾਂ ਨੇ, ਹਾਲੇ ਵੀ ਪੈਂਡਿੰਗ ਪਿਆ, ਫੈਸਲੇ ਨਹੀਂ ਇਹਦੇ ਤੇ ਕਰ ਰਹੇ। ਇਸ ਕਰਕੇ ਸਾਡੇ ਕੋਲ ਤਾਂ, ਸਾਡੀ ਤਾਂ ਲੜਾਈ ਉਹ ਇਹ ਹੈ ਵੀ ਜਿਹੜਾ ਸਾਡੇ ਤੇ ਕਰਜ਼ਾ ਚੜ੍ਹਿਆ ਹੈ, ਇਹ ਸਰਕਾਰ ਦੀਆਂ ਗਲਤੀਆਂ ਕਰਕੇ ਚੜ੍ਹਿਆ, ਇਹ ਰਾਈਟ ਆਫ ਹੋਣਾ ਚਾਹੀਦਾ, ਇਹ ਗੈਰ ਕਾਨੂੰਨੀ ਹੈ।
ਕੀ ਲੱਗਦਾ ਜਥੇਬੰਦੀਆਂ ਦੇ ਕੁਝ ਵਰਕਰ ਆਗੂ ਲੱਗਦਾ ਕਿ ਭਟਕੇ ਹੋਏ ਨੇ? ਕਿਉਂਕਿ ਜਿਹੜੇ ਨਹੀਂ ਕੰਮ, ਜਿਵੇਂ ਤੁਸੀਂ ਕਿਹਾ ਪਹਿਲਾਂ ਤਿੰਨ ਚਾਰ ਮੰਗਾਂ ਹੁੰਦੀਆਂ ਸੀ, ਪਰ ਹੁਣ ਤਾਂ ਜੇ ਕੋਈ ਪੈਸੇ ਦੱਬਦਾ ਕਿਸੇ ਦੇ ਜਾਂ ਕੋਈ ਆਈਲੈਟ ਸੈਂਟਰ ਵਾਲਾ ਹੁੰਦਾ ਜਾਂ ਕੋਈ, ਉਹ ਤੇ ਟਰਾਲੀਆਂ ਲੈ ਕੇ ਉੱਥੇ ਪਹੁੰਚਦੇ ਨੇ। ਲੱਗਦਾ ਕਿ ਇਹ
ਦੇਖੋ ਜੀ, ਇਸ ਗੱਲ ਦੇ ਅਸੀਂ ਚਿੰਤਤ ਹਾਂ, ਸਾਨੂੰ ਇਸ ਗੱਲ ਦੀ ਚਿੰਤਾ ਹੈ। ਇਸੇ ਕਰਕੇ ਹਰ ਕੋਈ ਅਸੀਂ ਦੁਖੀ ਵੀ ਹਾਂ, ਕਿਉਂਕਿ ਜਦੋਂ ਜਿਹੜੀਆਂ ਲੜਾਈਆਂ ਅਸੀਂ ਲੜਦੇ ਸੀ, ਉਹ ਲੜਾਈਆਂ ਤਾਂ ਹੈ ਹੀ ਹੋਰ ਸੀ, ਤੇ ਹੁਣ ਜਿਹੜੀਆਂ ਲੜਾਈਆਂ ਨੇ, ਉਹ ਹੁਣ ਸਾਰੀ ਪਬਲਿਕ ਨੂੰ ਪਤਾ ਹੈ, ਕਿਉਂਕਿ ਹੁਣ ਸਾਨੂੰ ਇਹ ਵੀ ਪਤਾ ਹੈ, ਇਹ ਮੰਨਣ ਦਾ ਸਾਨੂੰ ਕੋਈ ਝਿਜਕ ਨਹੀਂ ਹੈ। ਆਹ ਜਿਹੜਾ ਹੁਣ ਇਸ ਦੌਰਾਨ ਜਿਹੜਾ ਕੁਝ ਵੀ ਚੱਲਿਆ, ਜੋ ਵੀ ਕੁਝ ਚੱਲਿਆ, ਤੇ ਆਮ ਪਬਲਿਕ ਵੀ ਹੁਣ ਆਹ ਸਾਡਾ ਬੈਜ ਦੇਖ ਕੇ ਕਈ ਵਾਰ
ਨਫ਼ਰਤ ਕਰਦੀ ਹੈ।
ਬੋਲਣ ਲੱਗ ਜਾਂਦੀ ਹੈ, ਤੇ ਨਹੀਂ ਜਿਹੜਾ ਕੋਈ ਹਿੰਮਤ ਨਹੀਂ ਸੀ ਕਰਦਾ ਸਾਡੇ ਬੈਜ ਦੇ ਖਿਲਾਫ ਬੋਲਣ ਦੀ, ਤੇ ਉਹ ਇਸ ਤਰ੍ਹਾਂ ਦਾ ਵਰਤਾਰਾ ਚੱਲ ਰਿਹਾ, ਪਰ ਇਹ ਬਹੁਤੀ ਦੇਰ ਨਹੀਂ ਚੱਲਣਾ। ਮੈਨੂੰ ਲੋਕ ਲੈ ਕੇ ਆ ਬਨੈਣ ਨੂੰ ਲਾ ਲੈਂਦੇ ਸੀ ਕਈ ਬੰਦੇ ਜਿਹੜੇ ਬਲੈਕਮੇਲਰ। ਇੱਥੇ ਹਰ ਤਰ੍ਹਾਂ ਦੇ ਬੰਦੇ ਨੇ। ਤਹਿਸੀਲ 'ਚ ਜਾਣਾ ਤਾਂ ਕੰਮ ਕਰਾਉਣਾ ਤਹਿਸੀਲਦਾਰ ਤੋਂ, ਬਟਨ ਖੋਲ੍ਹ ਲੈਣਾ, ਬਾਅਦ ਦੇ ਵਿੱਚ ਬਟਨ ਲਾ ਲੈਣਾ, ਇਸ ਤਰ੍ਹਾਂ ਦੇ ਵੀ ਬੰਦੇ ਸੀਗੇ। ਇਸ ਬੈਜ ਦੀ ਦੁਰਵਰਤੋਂ ਵੀ ਉਦੋਂ ਹੋਈ, ਅਸੀਂ ਬੜੇ ਚਿੰਤਿਤ ਹੋਏ। ਪਰ 1984 ਦੇ ਵਿੱਚ ਜਦੋਂ ਆਪਰੇਸ਼ਨ ਬਲੂ ਸਟਾਰ ਹੋਇਆ, ਉੱਥੇ ਪੁਲਿਸ ਦਾ ਇੱਥੇ ਜ਼ਿਆਦਾ ਚੱਲਿਆ, ਫਿਰ ਉਹੋ ਜਿਹੇ ਬੰਦੇ ਢਾਹ ਢਾਹ ਕੁੱਟੇ ਵੀ ਪੁਲਿਸ ਨੇ। ਤੇ ਹੁਣ ਮੈਂ ਸਮਝਦਾ ਵੀ ਇਹ ਜਿਹੜੇ ਹੁਣ ਇਸ ਤਰ੍ਹਾਂ ਦਾ ਕੰਮ ਹੋ ਰਿਹਾ ਨਾ, ਇਹਨਾਂ ਨੂੰ ਵੀ ਸਜ਼ਾ ਤਾਂ ਮਿਲੂਗੀ।
ਭਾਰਤੀ ਕਿਸਾਨ ਯੂਨੀਅਨ ਮਾਨ ਸਾਹਿਬ ਵੱਲੋਂ, ਸਰਦਾਰ ਭੁਪਿੰਦਰ ਸਿੰਘ ਜੀ ਮਾਨ ਵੱਲੋਂ ਜੋ ਵੀ ਉਹ ਮੈਨੂੰ ਅਹੁਦਾ ਬਖਸ਼ਿਆ ਜ਼ਿਲ੍ਹਾ ਪ੍ਰਧਾਨ ਦਾ, ਮੈਂ ਇੱਕ ਕਿਸਾਨ ਦਾ ਪੁੱਤ ਹਾਂ ਜੀ। ਸਾਡੇ ਬਜ਼ੁਰਗ, ਮੇਰੇ ਫਾਦਰ ਸਾਹਿਬ ਖੇਤੀ ਕਰਦੇ ਆ, ਮੈਂ ਵੀ ਉਹਨਾਂ ਦੇ ਨਾਲ ਖੇਤੀ ਕਰਦਾ। ਜੋ ਸਮੱਸਿਆਵਾਂ ਇੱਕ ਕਿਸਾਨ ਨੂੰ ਆਉਂਦੀਆਂ ਨੇ, ਮੈਂ ਭਲੀ ਭਾਂਤੀ ਜਾਣੂ ਹਾਂ। ਜੋ ਵੀ ਮੈਨੂੰ ਮਾਨ ਸਾਹਿਬ ਸਰਦਾਰ ਸੁਖਦੇਵ ਸਿੰਘ ਜੀ ਨੇ ਇਹ ਜੋ ਵੀ ਜ਼ਿੰਮੇਵਾਰੀ ਮੈਨੂੰ ਸੰਭਾਲਣਗੇ, ਮੈਂ ਉਹ ਜ਼ਿੰਮੇਵਾਰੀ ਜੋ ਕਿ ਆ ਪੂਰੀ ਆਪਣੀ ਤਹਿ ਦਿਲੋਂ ਨਿਭਾਊਂਗਾ। ਤੇ ਮੈਂ ਇਹਨਾਂ ਦਾ ਧੰਨਵਾਦੀ ਵੀ ਹਾਂ ਵੀ ਇਹਨਾਂ ਨੇ ਮੈਨੂੰ ਇਸ ਕਾਬਲ ਸਮਝਿਆ ਕਿ ਮੈਂ ਜੋ ਜ਼ਿਲ੍ਹਾ ਪ੍ਰਧਾਨ ਆ, ਉਹਦੇ ਤੇ ਮੈਨੂੰ ਨਿਯੁਕਤ ਕੀਤਾ।
ਲੱਗਦਾ ਕਿ ਨੌਜਵਾਨਾਂ ਨੂੰ ਇਕੱਠਾ ਹੋਣ ਦੀ ਲੋੜ ਹੈਗੀ, ਏਕੇ ਦੀ ਲੋੜ ਹੈਗੀ?
ਹਾਂਜੀ, ਨੌਜਵਾਨਾਂ ਨੂੰ ਇਕੱਠਾ ਹੋਣ ਦੀ ਬਿਲਕੁਲ ਲੋੜ ਆ। ਨੌਜਵਾਨ ਨੇ ਜਿਹੜਾ ਆਉਣ ਵਾਲਾ ਭਵਿੱਖ ਨੇ। ਅੱਜ ਜੋ ਸਾਡੇ ਵੱਡੇ ਨੇ ਜਿਸ ਮੁਕਾਮ ਤੇ ਖੜ੍ਹੇ ਨੇ, ਉਹ ਨੌਜਵਾਨਾਂ ਨੇ ਵੀ ਖੜ੍ਹਨਾ। ਜੋ ਵੀ ਨੌਜਵਾਨ ਨੇ ਆਪਣੇ ਜੋ ਵੀ ਕਿੱਤਾ ਕਰਦੇ ਨੇ, ਇਸ ਸਮਾਜ ਦੇ ਵਿੱਚ ਵਿਚਰਦੇ ਨੇ, ਠੀਕ ਹੈ ਜੀ, ਉਹਨਾਂ ਤੋਂ ਜਾਣੂ ਹੋਣਗੇ ਜੀ। ਠੀਕ, ਇਕਜੁੱਟ ਹੋਣ ਦੀ ਲੋੜ ਆ। ਇਕਜੁੱਟਤਾ ਨਾਲ ਹੀ ਅੱਗੇ ਜਾ ਕੇ ਆਪਾਂ ਕੁਝ ਪਾ ਸਕਦੇ ਹਾਂ।
ਜੀ।
ਹਾਂਜੀ, ਜੋ ਅੱਜ ਕੱਲ੍ਹ ਸਮੱਸਿਆਵਾਂ ਕਿਸਾਨੀ ਦੀਆਂ ਚੱਲ ਰਹੀਆਂ ਨੇ, ਇਹ ਦਿਨੋਂ ਦਿਨ ਭਿਆਨਕ ਰੂਪ ਹੋ ਰਿਹਾ ਕੰਮ ਇਹਦੇ ਵਿੱਚ। ਸੋ ਬੜੇ ਗੁੰਝਲਦਾਰ ਹੋ ਰਹੀਆਂ ਨੇ। ਸੋ ਅਸੀਂ ਵੀ ਚਾਹੁੰਦੇ ਹਾਂ ਏਕੇ ਦੀ ਗੱਲ ਚੱਲੇ, ਸਾਰੇ ਇਕੱਠੇ ਹੋ ਕੇ, ਏਕੇ 'ਚ ਬਰਕਤ ਆ, ਅਸੀਂ ਇਹ ਗੱਲ ਚਾਹੁੰਦੇ ਹਾਂ। ਤੇ ਸਰਕਾਰਾਂ ਤਾਂ ਨੇ ਇਕੱਲੇ ਇਕੱਲੇ ਨੂੰ ਦੱਬੀ ਜਾਂਦੀਆਂ। ਜੋ ਕੁਛ ਹੋਇਆ ਹੁਣ ਖਨੌਰੀ ਬਾਰਡਰ ਜਾਂ ਸ਼ੰਭੂ ਬਾਰਡਰ ਤੇ, ਇਹ ਬੜੀ ਨਿੰਦਣਯੋਗ ਘਟਨਾ ਹੋਈ ਹੈ, ਮਾੜੀ ਗੱਲ ਹੋਈ ਆ। ਮੈਂ ਤਾਂ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰੂੰਗਾ ਵੀ ਬੈਠ ਕੇ, ਮਿਲ ਬੈਠ ਕੇ ਜੋ ਮਸਲੇ ਹੱਲ ਹੋ ਜਾਣ, ਉਹਦੇ ਵਰਗੀ ਰੀਸ ਨਹੀਂ ਹੁੰਦੀ। ਕਦੇ ਵੀ ਲੜਾਈਆਂ ਝਗੜਿਆਂ ਨਾਲ ਕਦੇ ਮਸਲੇ ਹੱਲ ਨਹੀਂ ਹੁੰਦੇ, ਇਹਨੂੰ ਮਿਲ ਬੈਠ ਕੇ ਹੱਲ ਕਰਨਾ ਚਾਹੀਦਾ। ਜੋ ਵਾਜਬ ਮੰਗਾਂ ਨੇ ਕਿਸਾਨਾਂ ਦੀਆਂ, ਜਾਇਜ਼ ਮੰਗਾਂ ਹੀ ਮੰਗਦੇ ਨੇ, ਆਪਦਾ ਹੱਕ ਮੰਗਦੇ ਆ, ਉਹ ਇਹਨਾਂ ਨੂੰ ਦੇ ਦੇਣਾ ਚਾਹੀਦਾ। ਜੋ ਸੈਂਟਰ ਦੀਆਂ ਮੰਗਾਂ ਨੇ, ਉਹ ਨਾਲ ਚੱਲੇ ਪੰਜਾਬ ਸਰਕਾਰ, ਜਾ ਕੇ ਉੱਥੇ ਸਾਡੇ ਮਸਲੇ ਹੱਲ ਕਰਵਾਵੇ।
ਸੂਬਾ ਡਿਵੈਲਪਮੈਂਟ ਕਿੱਦਾਂ ਕਰੇਗਾ ਜੇ ਅਸੀਂ ਕਿਸੇ ਨੂੰ ਲੱਗਣ ਹੀ ਕੁਝ ਨਹੀਂ ਦੇਣਾ?
ਜੇ ਅਸੀਂ ਅੱਜ ਤੇ ਇੱਥੇ ਕੋਈ ਨਲਕਾ ਲਾਉਣ ਨੂੰ ਤਿਆਰ ਨਹੀਂ। ਸੋ ਇਸ ਗੱਲਾਂ ਕਰਕੇ ਸਾਨੂੰ ਭੀੜ ਤੰਤਰ ਦੀ ਤੇ ਲੋਕਤੰਤਰ 'ਚ ਫਰਕ ਬੜਾ ਬੜਾ ਹੈ। ਲੋਕਤੰਤਰ ਨਾਲ ਗੁਰੂ ਨਾਨਕ ਸਾਹਿਬ ਨੇ ਵੀ ਪਰਜਾ ਅੰਧੀ ਗਿਆਨ ਵਿਹੂਣੀ, ਤੇ ਇਹਨਾਂ ਸਾਨੂੰ ਅੱਜ ਗਿਆਨ ਦੀ ਲੋੜ ਹੈ, ਦਿਮਾਗ ਨਾਲ ਲੋੜ ਹੈ ਸਾਨੂੰ ਵੀ ਦਿਮਾਗ ਨਾਲ ਅਸੀਂ ਕੀ ਵੇਖਣਾ ਹੈ। ਅਸੀਂ ਸਾਹਮਣੇ ਨਾ ਵੇਖੀਏ, ਦਿਮਾਗ ਨਾਲ ਵੇਖੀਏ ਵੀ ਸਾਡੇ ਦਿਮਾਗ 'ਚ ਕੀ ਹੈ, ਅਸੀਂ ਅੱਗੇ ਬੱਚੇ ਕਿੱਦਾਂ ਬਚਾਉਣੇ ਨੇ। ਸਾਡੇ ਬੱਚੇ ਇੰਨੇ ਇੰਨੇ ਪੜ੍ਹ ਲਿਖ ਕੇ, ਮਾਨ ਸਾਹਿਬ ਨੇ ਦੱਸਿਆ, ਇਹ ਵੀ ਅਮਰੀਕਾ ਜਾਂਦੇ ਰਹਿੰਦੇ, ਮੈਨੂੰ ਵੀ ਮੌਕਾ ਲੱਗਾ ਦੋ ਚਾਰ ਵਾਰੀ ਜਾਣ ਦਾ। ਉੱਥੇ ਸਾਡੇ ਬੰਦਿਆਂ ਜਾ ਕੇ, ਬੱਚਿਆਂ ਨੇ ਜਾ ਕੇ ਬੜੀ ਬੜੀ ਤਰੱਕੀ ਵੀ ਕੀਤੀ ਹੈ। ਸੋ ਇੱਥੇ ਵੀ ਤਰੱਕੀ ਬੜੀ ਹੋ ਸਕਦੀ, ਜੋ ਅੱਜ ਦਾ ਸਿਸਟਮ ਹੈ, ਨਵੀਂ ਨੀਤੀ ਇਹ ਕਰ ਸਕਦੇ ਹਾਂ। ਪਰ ਇਹ ਹੈ ਵੀ ਇਹ ਸਾਨੂੰ ਆਪਣੀ ਹਉਮੈ ਨਹੀਂ ਵਧਾਉਣੀ ਚਾਹੀਦੀ।